ਯਾਰੋ, ਕਈ ਲੋਕਾਂ ਨੂੰ ਜਦੋਂ ਫੇਮ ਮਿਲ ਜਾਂਦਾ ਏ ਨਾ, ਤਾਂ ਉਹਨਾਂ ਦੀ ਆਕੜ ਹੋ ਜਾਂਦੀ ਏ, ਹਵਾ 'ਚ ਹੀ ਉੱਡਣ ਲੱਗ ਪੈਂਦੇ ਆ। ਪਰ ਰਣਜੀਤ ਬਾਵਾ ਅਜਿਹਾ ਡਾਊਨ ਟੂ ਅਰਥ ਬੰਦਾ ਏ ਜੋ ਬਿਲਕੁਲ ਮਜ਼ਾਜ ਨਹੀਂ ਕਰਦਾ, ਜਿਸ ਦੇ ਅੰਦਰ ਬਿਲਕੁਲ ਈਗੋ ਨਹੀਂ ਆ। ਆਹ ਛੋਟਾ ਜਿਹਾ ਵੀਡੀਓ ਕਲਿੱਪ ਤੁਸੀਂ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਵੋਗੇ। ਆਹ ਨਾ ਵੀਰ ਜੋ ਆ, ਇੱਕ ਰੱਬੀ ਰੂਹ ਆ ਜੋ ਚੰਗੀ ਤਰ੍ਹਾਂ ਠੀਕ ਨਹੀਂ ਆ। ਵੀਰ ਤੋਂ ਚੰਗੀ ਤਰ੍ਹਾਂ ਤੁਰਿਆ ਨਹੀਂ ਜਾਂਦਾ, ਪਰ ਵੀਰ ਦੀ ਰੀਝ ਸੀਗੀ ਕਿ ਉਹ ਰਣਜੀਤ ਬਾਵੇ ਨੂੰ ਮਿਲੇ, ਰਣਜੀਤ ਬਾਵੇ ਨਾਲ ਫੋਟੋ ਖਿਚਾਵੇ, ਉਸ ਨਾਲ ਸਟੇਜ ਤੇ ਇੰਜੋਏ ਕਰੇ। ਤਾਂ ਵੀਰ ਨੂੰ ਨਾ ਉਸਦੇ ਘਰ ਵਾਲੇ ਜਦੋਂ ਸਟੇਜ ਤੇ ਲੈ ਕੇ ਆਏ ਤੇ ਰਣਜੀਤ ਬਾਵੇ ਨੇ ਇਸ ਵੀਰ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਵੀਰ ਦੇ ਨਾਲ ਸਟੇਜ ਤੇ ਗਾਇਆ, ਨਾਲੇ ਵੀਰ ਨੂੰ ਨਚਾਇਆ। ਵੀਰ ਬਹੁਤ ਜ਼ਿਆਦਾ ਖੁਸ਼ ਹੋਇਆ।
ਮੁੰਡਾ ਲੋਕ ਬੋਲੀਆਂ ਵਰਗਾ, ਮੁੰਡਾ ਲੋਕ ਮੁੰਡਾ ਲੋਕ ਬੋਲੀਆਂ ਵਰਗਾ, ਮੁੰਡਾ ਲੋਕ, ਮੁੰਡਾ ਲੋਕ ਬੋਲੀਆਂ ਵਰਗਾ, ਨੱਚ ਨੱਚ ਦਿਲ ਨੀ ਹੱਸ ਕੇ, ਨੀ ਦੁਨੀਆ ਦੀ
ਸੋ ਵੀਰ ਨਾ ਸੱਚੀ ਰਣਜੀਤ ਬਾਵੇ ਕੋਲੇ ਆਣ ਕੇ ਬਹੁਤ ਖੁਸ਼ ਹੋਇਆ। ਰਣਜੀਤ ਬਾਵੇ ਨੇ ਵੀ ਵੀਰ ਨੂੰ ਬਹੁਤ ਸਤਿਕਾਰ ਦਿੱਤਾ। ਯਾਰ, ਜੇ ਤੁਸੀਂ ਵੀ ਰਣਜੀਤ ਬਾਵੇ ਦੇ ਫੈਨ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੰਗੇ ਚੰਗੇ ਕਮੈਂਟ ਵੀ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।